ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਿੱਟੇ ਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਹੈ ਤੇ ਆਪਾਂ ਪਹੁੰਚੇ ਆ ਵੀਰ ਗੁਰਭੇਜ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ ਜੀ?
ਹਾਂਜੀ, ਚੜ੍ਹਦੀ ਕਲਾ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਗੁਰਭੇਜ, ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8146203773।
ਠੀਕ ਆ ਜੀ। ਬਾਈ ਦੱਸੀ ਝੋਟੀ ਕਿੰਨਵਾਂ ਸੂਆ ਸੂਈ ਏ?
ਝੋਟੀ ਪਹਿਲਾ ਸੂਆ ਸੂਈ ਜੋ ਤੇ ਚਾਰ ਦੰਦ ਜੋ।
ਠੀਕ ਆ, ਲਓ ਜੀ, ਚਾਰ ਦੰਦ, ਪਹਿਲਾ ਸੂਆ।
ਹਾਂਜੀ।
ਬਾਈ ਕਿੰਨਾ ਕੁ ਇਸ ਟਾਈਮ ਕੋਈ ਦੁੱਧ?
ਆ ਟਾਈਮ 9 ਕਿਲੋ ਐ ਠੰਡਾ ਕਰਕੇ ਹੋਊਗਾ ਜੀ।
ਅੱਛਾ ਜੀ, ਕਿੰਨੇ?
ਹਾਂਜੀ, ਸੂਈ ਨੂੰ 4-5 ਦਿਨ ਹੋ ਗਏ।
4-5 ਦਿਨ ਹੋ ਗਏ ਆ।
ਹਾਂਜੀ, ਕੱਟਾ ਜਾਂ ਮਗਰ।
ਜਵਾਕ ਹੀ ਆ ਗਿਆ? ਠੀਕ ਆ, ਲਓ ਜੀ, ਮੇਲ ਕਾਫ ਆ ਗਿਆ ਜੀ, 4 ਤੋਂ 5 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ। ਇਹ ਨੀਲੀ ਰਾਵੀ ਦੇ ਪਿੱਛੇ ਆ ਗਿਆ ਮੇਲ ਕਾਫ। ਬਾਈ ਖੋਲ ਜਾਓ ਫਿਰ, ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਤੇ ਪਹਿਲਾ ਹੀ ਸੂਆ ਨੀਲੀ ਦਾ ਰੱਖਦੀ ਹੈ ਵੀ ਪੱਕ। ਬਾਕੀ ਹਵਾਨੇ ਤੇ ਵੀ ਡੱਬ ਡੁੱਬ ਜੇ ਆ ਗਏ। ਤੇ ਬਾਈ ਕਿੰਨਾ ਭਰ ਜੂ ਦੁੱਧ ਇਹ?
ਉਹਦੇ ਵਿੱਚ ਜੀ 11-12 ਕਿਲੋ ਤੇ ਪਹਿਲਾਂ ਹੀ ਭਰੀ ਜਾਊਗੀ ਜੋ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 11-12 ਲੀਟਰ ਜਿਹੜਾ ਪਹਿਲਾਂ ਹੀ ਦੁੱਧ ਭਰੀ ਜਾਊਗੀ। ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਵਾ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਕੱਲਾ ਕੱਲਾ ਥਣ ਲੱਗਾ ਪਿਆ ਐਨ ਜਮਾਂ ਨੁਕਰਾਂ ਤੇ। ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ। ਲਓ ਜੀ, ਡੱਬ ਡੁੱਬ ਵੀ ਜਿਹੜੇ ਕਾਫੀ ਜ਼ਿਆਦਾ ਆ ਗਏ ਆ ਹਵਾਨੇ ਤੇ, ਨਿਸ਼ਾਨੀਆਂ ਨਿਸ਼ਾਨੀਆਂ ਕਾਫੀ ਕਵਰ ਕਰਦੀ ਆ। ਤੇ ਕਿੰਨੇ ਕੁ ਵਜੇ ਦੀ ਬਾਈ ਕੀਤੀ ਚਵਾਈ ਸਵੇਰੇ?
ਹਾਂਜੀ, ਸਵੇਰੇ ਜੀ ਇੰਨੇ ਕੁ ਵਜੇ ਚੋਈ ਜੋ, 5 ਕੁ ਵਜੇ ਚੋਈ ਆ।
ਕਿੰਨੇ ਕੁ ਵਜੇ ਦੀ? ਠੀਕ ਹੈ, ਠੀਕ ਹੈ ਜੀ।
5:30।
ਲਓ ਜੀ, 5 ਕੁ ਵਜੇ ਦੀ ਸਵੇਰੇ ਚਵਾਈ ਹੋਈ ਆ ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ ਤੇ 11 ਤੋਂ 12 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਕੋਈ। ਬਾਕੀ ਚਲੋ ਚੰਗੀ ਸੇਵਾ ਕਰੂਗਾ ਤੇ ਚਲੋ ਦੁੱਧ ਵੱਧ ਚੋ ਸਕਦਾ ਵਾ। ਤੇ ਬਾਈ ਜੀ ਇਹਦਾ ਮੁੱਲ ਫਿਰ?
ਹਾਂਜੀ ਵੀਰ ਜੀ, ਭਾਅ ਆਪਾਂ ਖੋਲਿਆਂ ਵਾਲਾ ਕਰ ਦੇਣਾ, ਹੈਗੀ ਝੋਟੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਖੋਲਿਆਂ ਦੇ ਭਾਅ ਹੀ ਆਪਾਂ ਦੇ ਦੇਣੀ ਆ। ਹਾਂਜੀ, ਦੇ ਦਈਏ ਵੀਰ ਜੀ 80,000 ਦੀ।
ਦੱਸ ਦਈਏ ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ ਆ।
ਤੁਸੀਂ ਦੱਸ ਦਿਓ।
ਨਹੀਂ, ਦੱਸ ਦੋ ਆਪ ਜਿੱਥੇ ਕਿ ਜੈਸਨ ਹੋਈਆਂ।
75 ਦੀ ਦੇ ਦਈਏ।
ਹੈਗੀ ਗੁੰਜਾਇਸ਼ ਕੋਈ?
72,000 ਦੀ ਦੇ ਦਈਏ।
72 ਦੀ?
ਹਾਂਜੀ।
ਠੀਕ ਆ, ਲਓ ਜੀ, 72,000 ਦੀ ਬਿਲਕੁਲ ਤਾਜ਼ੀ ਸੂਈ ਆ।
ਪੂਛ ਬੜੇ ਪੂਛ।
ਬਾਕੀ ਚੱਡਾ ਚੁੱਡਾ ਜਿਹੜਾ ਕਾਫੀ ਸਫਾਈਆਂ ਦੇ ਵਿੱਚ ਆ ਗਿਆ ਵਾ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ ਪਹਿਲਾਂ ਨੂੰ। ਤੇ ਬਾਈ ਕੋਈ ਔਲ ਆਲ ਤੇ ਨਹੀਂ ਨਾ ਬਣਾਉਂਦੀ?
ਨਹੀਂ ਨਹੀਂ, ਹੋਰ ਨਹੀਂ ਚੁੱਕਾ।
ਠੀਕ ਹੈ, ਠੀਕ ਹੈ। ਲਓ ਜੀ, ਦੋਵਾਂ ਸਾਈਡਾਂ ਤੇ ਜਿਹੜੇ ਡੱਬ ਡੁੱਬ ਆ ਗਏ ਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ।
ਹਾਂਜੀ।
ਤੇ ਬਾਕੀ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਜੇ ਕੋਈ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।